ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਲੋਹੇ ਦੀ ਨਗਰੀ ਮੰਡੀ ਗੋਬਿੰਦਗੜ੍ਹ ਵਿਖੇ ਡਾਕਟਰ ਭੀਮ ਰਾਓ ਅੰਬੇਦਕਰ ਮਿਸ਼ਨ ਸੁਸਾਇਟੀ ਵੱਲੋਂ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਤੇ ਜਾਗਰੂਕਤਾ ਕਾਨਫਰੰਸ ਦਾ ਆਯੋਜਨ ਕੀਤਾ ਗਿਆ। ਇਸ ਪ੍ਰੋਗਰਾਮ ਵਿੱਚ ਜਸਵੀਰ ਸਿੰਘ ਗਾਡੀ, ਚੇਅਰਮੈਨ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਅਤੇ ਅਮਲੋਹ ਹਲਕੇ ਦੇ ਵਿਧਾਇਕ ਗੁਰਿੰਦਰ ਸਿੰਘ ਗੈਰੀ ਵੜਿੰਗ ਮੁੱਖ ਮਹਿਮਾਨ ਵਜੋਂ ਪਹੁੰਚੇ।
ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਤੇ ਅ, ਸ਼ਹਿਰ ਨਿਵਾਸੀਆਂ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਜੀ, 'ਚ ਸਰਦਾਰ ਜਸਵੀਰ ਸਿੰਘ ਗੜੀ ਜੀ, ਚੇਅਰਪਰਸਨ ਐਸਸੀ ਕਮਿਸ਼ਨ, ਅੱਜ ਬਤੌਰ ਮੁੱਖ ਮਹਿਮਾਨ ਪਹੁੰਚੇ। ਅ, ਮੇਰੇ ਲਈ, ਸਾਰੀ ਸਾਡੀ ਟੀਮ ਲਈ ਬੜੇ ਮਾਣ ਦੀ ਗੱਲ ਹੈ, ਕਿਉਂਕਿ ਗੜੀ ਸਾਹਿਬ ਨੇ ਅ, ਜਿਹੜਾ ਆਪਣਾ ਐਸਸੀ ਵਰਗ ਹੈ ਪੰਜਾਬ ਦਾ, ਉਹਨਾਂ ਦੇ ਹੱਕਾਂ ਦੇ ਲਈ ਬੜੇ ਲੰਬੇ ਸਮੇਂ ਤੋਂ ਲੜਾਈ ਲੜੀ ਹੈ ਤੇ ਹੁਣ ਵੀ ਬਤੌਰ ਚੇਅਰਪਰਸਨ ਐਸਸੀ ਕਮਿਸ਼ਨ ਬਹੁਤ ਸ਼ਾਨਦਾਰ ਕੰਮ ਕਰ ਰਹੇ ਨੇ। ਅੱਜ ਉਹ ਸਾਡੇ ਸ਼ਹਿਰ ਦੇ ਵਿੱਚ ਆਏ ਨੇ, ਮੇਰੇ ਵੱਲੋਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਤੇ ਗੜੀ ਸਾਹਿਬ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਜਿਹੜਾ ਮਿਸ਼ਨ ਲੈ ਕੇ ਉਹ ਚੱਲੇ ਨੇ, ਉਹ ਮਿਸ਼ਨ ਦੇ ਵਿੱਚ ਹਰ ਸਮੇਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ, ਅ, ਬਤੌਰ ਅ, ਗੈਰੀ ਵੜਿੰਗ ਵੀ ਤੇ ਬਤੌਰ ਆਮ ਆਦਮੀ ਪਾਰਟੀ ਦਾ ਐਮਐਲਏ ਹੋਣ ਦੇ ਨਾਤੇ।
ਦੇਖੋ, ਪੂਰੇ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਦਾ ਅਨੁਸੂਚਿਤ ਜਾਤੀ ਵਰਗ ਵਾ, ਗਰੀਬ ਲੋਕ ਵਾ, ਜਿਨ੍ਹਾਂ ਦੀ ਉਹਨਾਂ ਨੂੰ ਪੂਰੇ ਪੰਜਾਬ ਦੇ ਵਿੱਚ ਅਸੀਂ ਲਾਮਬੰਦ ਕਰ ਰਹੇ ਹਾਂ। ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਜਿਹੜਾ ਆ, ਉਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਔਰ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੀ ਇਹ ਦਿਲੀ ਇੱਛਾ ਹੈ ਔਰ ਸੰਵਿਧਾਨ ਦੀ ਵੀ ਇੱਛਾ ਆ ਕਿ ਕਿਸੇ ਵੀ ਗਰੀਬ, ਗੁਰਬੇ, ਮਜਲੂਮ ਤੇ ਅਤਿਆਚਾਰ ਨਾ ਹੋਵੇ। ਉਹਦੇ ਲਈ ਅਸੀਂ ਲੋਕਾਂ ਨੂੰ ਉਹਨਾਂ ਦੇ ਹੱਕਾਂ ਅਧਿਕਾਰਾਂ ਪ੍ਰਤੀ ਜਾਗਰਤ ਕਰਨ ਲਈ, ਜਿੱਥੇ ਅਸੀਂ ਉਹਨਾਂ ਨੂੰ ਜਾਗਰਤ ਕਰ ਰਹੇ ਹਾਂ, ਉੱਥੇ ਵੱਡੇ ਪੈਮਾਨੇ ਤੇ ਲਾਮਬੰਦ ਕਰ ਰਹੇ ਹਾਂ, ਕਿਉਂਕਿ ਆਜ਼ਾਦੀ ਦੇ ਪਚੱਤਰ ਸਾਲਾਂ ਦੇ ਵਿੱਚ ਅਨੁਸੂਚਿਤ ਜਾਤੀ ਵਰਗਾਂ ਦੇ ਲੋਕਾਂ ਨੂੰ ਝੂਠੇ ਲਾਰੇ ਵਾਅਦੇ ਲਾ ਕੇ ਲਾਮਬੰਦ ਕੀਤਾ ਗਿਆ। ਕਦੇ ਬੀਬੀ ਇੰਦਰਾ ਜੀ ਆਏ, ਉਹਨਾਂ ਦੀ ਗਰੀਬੀ ਹਟਾਓ ਦੇ ਨਾਂ ਤੇ ਲਾਮਬੰਦ ਕੀਤਾ। ਕਦੇ ਉਹਨਾਂ ਦੇ ਪੁੱਤ ਭਤੀਜਿਆਂ ਨੇ ਬਈ ਇਹ ਤੁਹਾਡੇ ਵਾਲਾ ਲਾਤਾ, ਉਹਨੂੰ ਵਿਚਾਰੇ ਨੂੰ ਬੱਕਰੀਆਂ ਚੋਣ ਤੱਕ ਹੀ ਸੀਮਤ ਰੱਖ ਲਿਆ। ਤਾਂ ਅਸੀਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੇ ਹੱਕਾਂ ਅਧਿਕਾਰਾਂ ਦੀ ਪ੍ਰਾਪਤੀ ਦੇ ਲਈ ਲਾਮਬੰਦ ਕਰ ਰਹੇ ਹਾਂ ਔਰ ਪੰਜਾਬ ਸਰਕਾਰ ਇਸ ਗੱਲ ਲਈ ਵੀ ਬਜਿੱਦ ਹੈਗੀ ਆ ਕਿ ਜਿਨ੍ਹਾਂ ਦੇ ਹੱਕ ਅਧਿਕਾਰ ਉਹਨਾਂ ਨੂੰ ਮਿਲਣੇ ਚਾਹੀਦੇ ਆ। ਅਸੀਂ ਉਹ ਇਸੇ ਲੜੀ ਦੇ ਵਿੱਚ ਲੋਕਾਂ ਜਾ ਰਹੇ ਹਾਂ।
ਅਕਸਰ ਜਿਹੜੀ ਪੰਜਾਬ ਪੁਲਿਸ ਦੇ ਲੋਕਾਂ ਦੀ ਕੰਪਲੇਂਟ ਹੁੰਦੀ ਹੈ ਵੀ ਜੇਕਰ ਉਹ ਕੋਈ ਜੇ ਕਿਸੇ ਨੂੰ ਕੋਈ ਅਪਸ਼ਬਦ ਬੋਲਦਾ, ਜਾਤੀ ਸੂਚਕ, ਤਾਂ ਉਹਦੇ ਤੇ ਕੰਪਲੇਂਟ ਨਹੀਂ ਹੁੰਦੀ, ਫਿਰ ਉਹਦੇ 'ਚ ਤੁਹਾਡਾ ਕੀ ਸਟੈਂਡ ਹੁੰਦਾ?
ਇਸ ਮਾਮਲੇ ਦੇ ਵਿੱਚ ਇੱਕ ਤਾਜ਼ਾ ਉਦਾਹਰਣ ਜਿਹੜੀ ਆ, ਜਦੋਂ ਮੈਂ ਕਮਿਸ਼ਨ ਦਾ ਚੇਅਰਮੈਨ ਬਣਿਆ, ਉਹ ਤੋਂ ਸੱਤ ਦਿਨਾਂ ਤੋਂ ਬਾਅਦ ਮੇਰੇ ਕੋਲ ਅੰਮ੍ਰਿਤਸਰ ਦੀ ਇੱਕ ਕੰਪਲੇਂਟ ਆਈ ਕਿ ਫੌਜੀ ਨੂੰ ਬਹੁਤ ਪਰੇਸ਼ਾਨ ਕਰ ਰਹੇ ਸੀ। ਉਹ ਜਿਹੜੇ ਕਰ ਰਹੇ ਸੀ, ਉਹ ਦੋਨੋਂ ਹੀ ਅ, ਜਿਹੜੇ ਦੋਸ਼ੀ ਸੀ, ਉਹ ਜੀਜਾ ਸਾਲਾ ਸੀ, ਉਹ ਦੋਨੋਂ ਹੀ ਪੁਲਿਸ ਦੇ ਵਿੱਚ ਸੀ। ਲੇਕਿਨ ਅਸੀਂ ਪੰਜਾਬ ਪੁਲਿਸ ਦੇ ਨਾਲ ਇਸ ਮਾਮਲੇ 'ਚ ਸੰਬੰਧਿਤ ਵਿਭਾਗ ਨਾਲ ਗੱਲਬਾਤ ਕੀਤੀ। ਤੀਜੇ ਦਿਨ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਹੋਇਆ। ਦੋਨੋਂ ਹੀ ਉਹ ਪੰਜਾਬ ਪੁਲਿਸ ਦੇ ਕਰਮਚਾਰੀ ਉਹ ਫਰਾਰ ਹੈ ਔਰ ਦੋਨਾਂ ਨੂੰ ਭਗੌੜਾ ਘੋਸ਼ਿਤ ਕੀਤਾ ਗਿਆ। ਇਸ ਕਰਕੇ ਜੇ ਕਿਤੇ ਨਹੀਂ ਹੁਣ ਪੰਜਾਬ ਪੁਲਿਸ ਕਾਰਵਾਈ ਕਰਦੀ, ਜੇ ਉਹ ਸਾਡੇ ਧਿਆਨ 'ਚ ਮਾਮਲਾ ਆਉਂਦਾ, ਅਸੀਂ ਜ਼ਰੂਰ ਕਰਾਉਂਦੇ ਹਾਂ।
ਠੀਕ ਹੈ। ਐਮਪੀ ਕੋਟੇ ਦੇ ਵਿੱਚੋਂ ਇਸੇ ਧਰਮਸ਼ਾਲਾ ਲਈ ਪੰਜ ਲੱਖ ਰੁਪਏ ਦਾ ਗ੍ਰਾਂਟ ਆਈ ਸੀਗੀ, ਪ੍ਰਧਾਨ ਜੀ ਵੀ ਕੋਲੇ ਖੜੇ ਨੇ, ਔਰ ਬਾਰ-ਬਾਰ ਪੈਸੇ ਹੋਣ ਦੇ ਬਾਵਜੂਦ ਉਹਨਾਂ ਨੂੰ ਮਿਲਣ ਤੇ ਹਾਲੇ ਤੱਕ ਉਹ ਪੈਸਾ ਹੈ ਜਿਹੜਾ ਉਹ ਯੂਜ਼ ਨਹੀਂ ਕੀਤਾ ਜਾ ਰਿਹਾ।
ਮੈਂ ਮੀਡੀਆ ਭਾਈਚਾਰੇ ਦਾ ਇਸ ਗੱਲ ਲਈ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਸਾਡੇ ਮਾਮਲਾ ਧਿਆਨ ਚ ਲਿਆਂਦਾ ਹੈ। ਐਮਐਲਏ ਸਾਹਿਬ ਸਾਡੇ ਕੋਲ ਸਤਿਕਾਰਯੋਗ ਖੜੇ ਆ ਔਰ ਇਹਨਾਂ ਦੇ ਮਾਧਿਅਮ ਤੋਂ ਮਾਨਯੋਗ ਐਮਪੀ ਸਾਹਿਬ ਨਾਲ ਵੀ ਸੰਪਰਕ ਬਣਾਵਾਂਗੇ ਔਰ ਜੇ ਪ੍ਰਸ਼ਾਸਨ ਨਾਲ ਵੀ ਸੰਪਰਕ ਬਣਾਵਾਂਗੇ। ਜੇਕਰ ਉਹ ਪੈਸੇ ਆਏ ਆ ਔਰ ਕਿਤੇ ਰੁਕੇ ਹੋਏ ਆ ਤਾਂ ਜ਼ਰੂਰ ਲੱਭ ਕੇ ਅਹ, ਇਹਨਾਂ ਹੱਕਦਾਰਾਂ ਨੂੰ ਦਿੱਤੇ ਜਾਣਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।